ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal Singh Sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਨਸ਼ਿਆਂ ਬਾਰੇ। ਪੰਜਾਬ ਵਿੱਚ ਤਾਂ ਬੜੇ ਸਾਲਾਂ ਤੋਂ ਇਹ ਚੱਲ ਰਿਹਾ ਵੀ ਜਿਵੇਂ ਸੂਬੇ 'ਚ ਨਸ਼ਿਆਂ ਦਾ ਹੜ੍ਹ ਵਗ ਰਿਹਾ। ਐਕਚੁਅਲੀ ਹਾਲਤ ਜਿਹੜੀ ਹੈ, ਜਿਉਂ-ਜਿਉਂ ਸਰਕਾਰ ਜਿਹੜੀ ਹੈ ਨਸ਼ਾ ਤਸਕਰਾਂ ਨੂੰ ਫੜਨ ਦਾ ਯਤਨ ਕਰਦੀ ਹੈ, ਕੇਸ ਦਰਜ ਕਰਦੀ ਹੈ, ਸਮੱਸਿਆ ਹੱਲ ਹੋਰ ਹੋਣ ਦੀ ਬਜਾਏ ਉਲਝਦੀ ਜਾ ਰਹੀ ਹੈ, ਤਾਣੀ ਹੋਰ ਵਿਗੜਦੀ ਜਾ ਰਹੀ ਹੈ, ਗੁੰਝਲਾਂ ਹੋਰ ਵੱਧਦੀਆਂ ਜਾ ਰਹੀਆਂ, ਸਮੱਸਿਆ ਹੱਲ ਹੋਣ ਦੀ ਥਾਂ ਗੁੰਝਲਦਾਰ ਹੁੰਦੀ ਜਾ ਰਹੀ ਹੈ। ਹੁਣ ਵੀ ਪੰਜਾਬ ਸਰਕਾਰ ਨੇ ਪਿਛਲੇ ਦੋ ਸੌ ਚੌਦਾਂ ਦਿਨਾਂ ਵਿੱਚ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ। ਦੋ ਸੌ ਚੌਦਾਂ ਦਿਨ ਇਹਦੇ ਹੋ ਗਏ ਤੇ ਉਹਦੇ ਵਿੱਚ ਇਹਨਾਂ ਨੇ ਵੀਹ ਹਜ਼ਾਰ ਛੇ ਸੌ ਇਕਤਾਲੀ ਕੇਸ ਦਰਜ ਕੀਤੇ, ਇਕੱਤੀ ਹਜ਼ਾਰ ਚਾਰ ਸੌ ਅਠੱਤਰ ਨਸ਼ਾ ਤਸਕਰ ਫੜੇ। ਪਰ ਜਿਹੜੀ ਹਕੀਕਤ ਹੈ ਉਹ ਫਿਰ ਵੀ ਜਿਹੜੀ ਆ ਉਹ ਸਹੀ ਦਿਸ਼ਾ ਵੱਲ ਨੂੰ ਨਹੀਂ ਆ ਰਹੀ, ਸਗੋਂ ਮਾਮਲਾ ਉਲਝਦਾ ਜਾ ਰਿਹਾ ਤੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਓਵਰਡੋਜ਼ ਨਾਲ ਨੌਜਵਾਨ ਮਰਦੇ ਜਾ ਰਹੇ ਆ। ਇੱਕ ਦਿਨ ਪਹਿਲਾਂ ਵੀ ਤਿੰਨ ਨੌਜਵਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਜਿਹੜਾ ਖਾਈ ਫੇਮੇ ਉੱਥੇ ਮਾਰੇ ਗਏ। ਉਹ ਉਹਨਾਂ ਤਿੰਨ ਨੌਜਵਾਨਾਂ ਦੀ ਮੌਤ ਜਿਹੜੀ ਆ ਓਵਰਡੋਜ਼ ਨਾਲ ਹੋਈ। ਇਹ ਇਹੋ ਜਿਹੀ ਹਾਲਤ ਜਿਹੜੀ ਆ ਉਹ ਪੰਜਾਬ ਦੀ ਹੈਗੀ ਹੈ। ਮਤਲਬ ਪਿੰਡ ਦਾ ਨਾਂ ਜਿਹੜਾ ਲੱਖੋ ਕੇ ਬਹਿਰਾਮ ਹੈ, ਤਿੰਨ ਇੱਕ ਦਿਨ ਮਰੇ, ਇੱਕ ਇੱਕ ਨੌਜਵਾਨ ਉਸ ਤੋਂ ਪਹਿਲਾਂ ਮਰਿਆ। ਮਤਲਬ ਦੋ ਦਿਨਾਂ ਦੇ ਵਿੱਚ ਚਾਰ ਨੌਜਵਾਨ ਉਸ ਪਿੰਡ ਦੇ ਵਿੱਚ ਨਸ਼ੇ ਕਰਕੇ ਮਰ ਗਏ। ਲੋਕਾਂ ਦਾ ਦੋਸ਼ ਹੈਗਾ ਕਿ ਜਿਹੜੇ ਕੈਮਿਸਟ ਸ਼ਾਪਸ ਹੈ ਉਹਨਾਂ ਤੋਂ ਵੀ ਨਸ਼ਾ ਜਿਹੜਾ ਉਹ ਆਉਂਦਾ ਹੈ, ਪਰ ਉਹਦੇ ਪਾਕਿਸਤਾਨ ਨਾਲ ਲੰਮੀ ਚੌੜੀ ਜਿਹੜੀ ਹੈ ਪੰਜਾਬ ਦੀ ਸਰਹੱਦ ਲੱਗਦੀ ਹੈ, ਜੰਮੂ ਕਸ਼ਮੀਰ ਤੱਕ ਬਾਰਡਰ ਆ, ਉਧਰ ਰਾਜਸਥਾਨ ਤੱਕ ਜਾਂਦਾ। ਇਹ ਸਰਹੱਦ ਰਾਹੀਂ ਵੀ ਨਸ਼ਾ ਜਿਹੜਾ ਪਾਕਿਸਤਾਨ ਵਾਲੇ ਪਾਸੇ ਤੋਂ ਆਉਂਦਾ। ਸਿੱਧੂ ਸਾਹਿਬ, ਤੁਸੀਂ ਜਿਹੜਾ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਵਜੂਦ ਨੌਜਵਾਨ ਜਿਹੜੇ ਆ ਓਵਰਡੋਜ਼ ਨਾਲ ਮਰਦੇ ਜਾ ਰਹੇ ਆ, ਤੇ ਜਿਹੜੀ ਦੂਜੀ ਰਿਪੋਰਟ ਆ ਨਸ਼ਾ ਨਸ਼ਾ ਤਸਕਰਾਂ ਦੀ, ਜਿਹੜੇ ਸਮਗਲਿੰਗ ਕਰਦੇ ਆ, ਉਹਨਾਂ ਦੀ ਗਿਣਤੀ ਖਾਣ ਵਾਲਿਆਂ ਨਾਲੋਂ ਵੱਧ ਹੈ। ਤੁਹਾਨੂੰ ਕੀ ਲੱਗਦਾ ਇਸ ਮੁੱਦੇ ਦੇ ਉੱਪਰ ਕਿੰਨਾ ਸੀਰੀਅਸ ਇਹ ਮੁੱਦਾ ਹੋ ਗਿਆ?
ਦੇਖੋ, ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਜਿਹੜੇ ਹੁਣ ਨੈਸ਼ਨਲ ਕ੍ਰਾਈਮ ਬਿਊਰੋ ਦੇ ਸਟੈਟਿਕਸ ਆਏ ਹੈਗੇ, ਅੰਕੜੇ ਆਏ ਆ, ਰਿਲੀਜ਼ ਕੀਤੇ ਉਹਨੇ, ਛਪੇ ਅਖਬਾਰਾਂ 'ਚ, ਹਾਂ, ਉਹਦੇ ਮੁਤਾਬਕ ਤਾਂ ਇਹ ਹੈ ਵੀ ਇੱਥੇ ਇੱਕ ਲੱਖ ਦੇ ਪਿੱਛੇ ਸਾਡੇ ਪੰਜਾਬ ਦੇ ਵਿੱਚ ਤਕਰੀਬਨ ਲੱਖ ਦੇ ਪਿੱਛੇ ਕਿ ਨਾ ਪੱਚੀ ਲੋਕ ਵੇਚਣ ਵਾਲੇ ਆ, ਇੱਕ ਲੱਖ ਬੰਦਿਆਂ ਪਿੱਛੇ, ਤੇ ਖਾਣ ਵਾਲੇ ਬਾਰਾਂ ਹੀ ਆ।
ਹੂੰ।
ਉਹ ਪਰ ਇਹ ਜਿਹੜੇ ਜਿਹੜੇ ਵੇਚਣ ਵਾਲਿਆਂ ਦੀ ਗਿਣਤੀ ਹੈ, ਪੈਡਲਰ ਜਿਨ੍ਹਾਂ ਨੂੰ ਕਹਿੰਦੇ ਆ, ਨਿੱਕੀਆਂ ਨਿੱਕੀਆਂ ਪੁੜੀਆਂ ਫੜਾ ਕੇ ਜਾਂ ਕਿਵੇਂ ਜਾ ਕੇ ਵੇਲੇ ਵੇਲੇ ਫੜਾ ਕੇ ਆਉਂਦੇ ਆ, ਉਹ ਜਦੋਂ ਬਹੁਤੀ ਗਿਣਤੀ ਹੋਵੇ ਤਾਂ ਲਾ ਵੀ ਦਿੰਦੇ ਆ ਨਾ, ਫਿਰ ਸਕੂਲਾਂ ਦੇ ਅੱਗੇ ਜਾ ਖੜੇ ਹੁੰਦੇ ਆ ਤੇ ਉੱਥੇ ਬੱਚਿਆਂ ਤੋਂ ਸ਼ੁਰੂ ਕਰਾ ਦਿੰਦੇ ਆ।
ਹੂੰ।
ਇੱਕ ਦੋ ਵਾਰੀ ਬੱਚੇ ਨੇ ਜਿਹਨੇ ਕਰ ਲਿਆ ਨਸ਼ਾ ਤੇ ਉਹ ਫਿਰ ਉਹ ਫਿਰ ਮੁੜ ਕੇ ਇਸੇ ਗੱਲ ਤੇ ਹੋ ਜਾਂਦਾ। ਹੁਣ ਇਹ ਕਿੰਨਾ ਕੁ ਕੰਟਰੋਲ ਹੋ ਗਿਆ ਨਸ਼ਾ? ਕੇਸ ਤਾਂ ਤੁਸੀਂ ਦੱਸਤਾ ਵੀ ਬੜੇ ਬੜੇ ਜ਼ਿਆਦਾ ਕੇਸ ਦੋ ਸੌ ਚੌਦਾਂ ਦਿਨਾਂ 'ਚ ਇਹਨਾਂ ਨੇ ਰਜਿਸਟਰ ਕਰ ਲਏ ਆ, ਚਾਰ ਐਫ ਆਈ ਆਰ ਰੋਜ਼ ਦੀਆਂ ਹੋ ਰਹੀਆਂ, ਬੰਦੇ ਫੜੇ ਬਹੁਤ ਗਏ ਆ, ਤੀਹ ਤੀਹ ਇਕੱਤੀ ਹਜ਼ਾਰ ਬੰਦਾ ਫੜਿਆ ਗਿਆ ਤੇ ਪਰ ਸਾਢੇ ਇਕੱਤੀ ਹਜ਼ਾਰ ਦੇ ਨੇੜੇ ਤੇੜੇ ਫੜੇ ਗਏ ਹੁਣ ਤੱਕ। ਪਰ ਇਹ ਇਹ ਜਿਹੜੇ ਹੈ ਕਿ ਨਾ ਬਹੁਤ ਛੋਟੇ ਤਾਂ ਪੈਡਲਰ ਹੀ ਫੜੇ ਜਾਂਦੇ ਆ, ਜਿਹੜੇ ਵੱਡੇ ਆ ਉਹ ਨਹੀਂ ਫੜੇ ਗਏ। ਵੱਡੇ ਬੰਦੇ ਆ ਜਿਹੜੇ ਜਿਹੜੇ ਜ਼ਿਆਦਾ ਮੋਟਾ ਕੰਮ ਕਰਦੇ ਆ, ਜ਼ਿਆਦਾ ਭੇਜਦੇ ਆ, ਸ਼ੁਰੂ ਕਰਾਉਂਦੇ ਆ, ਉਹ ਨਹੀਂ ਇਹਨਾਂ ਨਾਲ ਫੜੇ ਗਏ।
ਅਜੇ ਅਜੇ ਤੱਕ ਬਿਗ ਫਿਸ਼ ਕੋਈ ਨਹੀਂ ਫੜੀ ਗਈ।
ਉਹ ਆ ਬਿਗ ਫਿਸ਼ ਨਹੀਂ ਕੋਈ, ਉਹ ਛੋਟੇ ਛੋਟੇ ਖਾਣ ਵਾਲੇ ਵੀ ਫੜੇ। ਤੇ ਬਾਕੀ ਸਾਡੇ ਜਿਹੜਾ ਇਹ ਆ ਵੀ ਜਿਹੜੇ ਸਾਡੇ ਹੌਸਪੀਟਲਾਂ ਤੇ ਜਾਂਦੇ ਆ ਨਾ ਬੰਦੇ, ਰੋਜ਼ ਦੀ ਇੱਕ ਗੋਲੀ ਮੂੰਹ 'ਚ ਪਾਉਣ ਜਾਂਦੇ ਆ, ਉਹਨਾਂ ਦੀ ਗਿਣਤੀ ਵੀ ਕਈ ਲੱਖਾਂ ਤੱਕ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਹੌਸਪੀਟਲਾਂ ਜਾਂਦੇ ਆ ਤੇ ਉਹ ਉਹ ਉਹਦੇ 'ਚ ਵੀ ਕਈ ਇਹੋ ਜਿਹੇ ਨਿੱਕਾ ਮੋਟਾ ਕਾਰੋਬਾਰ ਕਰਦੇ ਆ। ਇੱਕ ਪੰਜਾਬ ਦਾ ਜਿਹੜਾ ਸਦਰਨ ਪਾਰਟ ਹੈ, ਸਾਊਥ ਦਾ, ਦੱਖਣ ਦਾ ਪਾਸਾ ਹੈ, ਇੱਧਰ ਹਰਿਆਣੇ ਨਾਲ ਤੇ ਜਾਂ ਰਾਜਸਥਾਨ ਨਾਲ ਲੱਗਦਾ, ਗੰਗਾ ਨਗਰ ਏਰੀਏ ਨਾਲ, ਉਹ ਫਿਰ ਉੱਧਰ ਪੋਸਤ ਪਾਸ ਸੌਖਾ ਮਿਲ ਜਾਂਦਾ, ਭੁੱਕੀ ਕਹਿੰਦੇ ਆ ਤੇ ਪੋਪੀ ਹਸਕ ਅੰਗਰੇਜ਼ੀ 'ਚ ਕਹਿੰਦੇ ਆ ਉਹਨੂੰ, ਤੇ ਉਹ ਇੱਧਰੋਂ ਮਿਲ ਜਾਂਦਾ ਸੌਖਾ ਤੇ ਉਹ ਵੀ ਰੈਗੂਲਰਲੀ ਉਹ ਪਿੰਡਾਂ ਪੁੰਡਾਂ ਵਿੱਚ ਦੀ ਲਿਆਉਂਦੇ ਆ, ਈਵਨ ਬੱਸਾਂ ਰਾਹੀਂ ਵੀ ਲਿਆਉਂਦੇ ਜਦੋਂ ਸਖਤੀ ਹੋ ਜਾਂਦੀ ਆ, ਪਿੰਡਾਂ ਪੁੰਡਾਂ ਪਿੰਡਾਂ ਵਿੱਚ ਦੀ ਨਿਕਲੇ ਆਉਂਦੇ ਆ। ਉਹ ਵੀ ਕਈ ਕਿੱਤਾ ਹੀ ਕਰਦੇ ਆ, ਉਹ ਵੀ ਪੈਡਲਰ ਦਾ ਕੰਮ ਹੈ। ਮੈਂ ਜਿਵੇਂ ਜਾਣਦਾ, ਮੇਰਾ ਉੱਧਰਲੇ ਪਾਸੇ ਪਿੰਡ ਦੇ ਵਿੱਚ ਸਾਨੂੰ ਹੈ ਵੀ ਸਭ ਸਾਡੇ ਪਿੰਡ ਦੇ ਦੋ ਤਿੰਨ ਬੰਦੇ ਤਾਂ ਰੋਜ਼ਾਨਾ ਉਹਨਾਂ ਨੇ ਜਾਣਾ ਹੀ ਹੈ, ਰੋਜ਼ ਉੱਥੋਂ ਲੈਣ ਜਾਣਾ। ਨਾ ਤਾਂ ਉਹਨਾਂ ਕੋਲ ਵੱਡੀ ਵੱਡੀ ਲਿਆ ਸਕਦੇ ਸੀ ਤੇ ਨਾ ਵੱਡੀ ਕੋਈ ਰਾਸ਼ੀ ਹੁੰਦੀ ਸੀ। ਉਹਨਾਂ ਨੇ ਰੋਜ਼ ਦਾ ਮਾਲ ਲਿਆਉਣਾ ਤੇ ਵਿੱਚੋਂ ਆਪ ਖਾ ਲੈਣਾ ਸੀਗਾ ਤੇ ਬਾਕੀ ਇੱਥੇ ਆ ਕੇ ਕੁਛ ਸਾਰਿਆਂ ਨੂੰ ਵੰਡ ਦੇਣਾ ਹੁੰਦਾ ਸੀ ਤੇ ਪੈਸੇ ਲੈ ਲੈਣੇ ਸੀਗੇ। ਤੇ ਰੋਜ਼ਾਨਾ ਉਹਨਾਂ ਦਾ ਕੰਮ ਇਹ ਹੁੰਦਾ ਸੀ, ਸਵੇਰੇ ਉੱਠੇ ਤੇ ਉੱਧਰ ਡੱਬਵਾਲੀ ਦੇ ਬਾਰਡਰ ਟੱਪੇ, ਬੱਸ ਤੇ ਗਏ ਤੇ ਇਹ ਇਹ ਸਾਰਾ ਕੰਮ ਚੱਲਦਾ। ਜਿੰਨਾ ਚਿਰ ਉਹ ਮਰੇ ਨਹੀਂ ਬੰਦੇ ਇਹੋ ਜਿਹੇ, ਤੇ ਕਈ ਸਾਲ ਇੱਦਾਂ ਹੀ ਕਰਦੇ ਰਹੇ ਆ। ਤੇ ਇਹ ਸਾਰਾ ਕੰਮ ਜਿਹੜੇ ਇਸੇ ਕਰਕੇ ਪੈਡਲਰਾਂ ਦੀ ਗਿਣਤੀ ਜ਼ਿਆਦਾ ਹੈ। ਪੈਡਲਰਸ ਵਿੱਚੋਂ ਥੋੜ੍ਹਾ ਘਣਾ ਆਪ ਖਾ ਲੈਂਦੇ ਆ ਤੇ ਬਾਕੀ ਇਹ ਕਰਦੇ ਰਹਿੰਦੇ ਆ। ਸਵਾਲ ਤਾਂ ਇਹ ਹੈ ਵੀ ਇਹ ਇਹ ਜਿਹੜਾ ਨਸ਼ਾ ਹੈ, ਇਹ ਜਿਹੜੇ ਹੁਣ ਜਿਹੜੇ ਇੱਕ ਹੋਰ ਵੱਡੀ ਖਬਰ ਹੈ ਵੀ ਸਾਡਾ ਪੈਡਲਰ ਜਾਂ ਜਿਹੜੇ ਨਸ਼ਾ ਕਰਦੇ ਆ, ਉਹ ਓਵਰਡੋਜ਼ ਨਾਲ ਸਾਰੇ ਇੰਡੀਆ 'ਚੋਂ ਜ਼ਿਆਦਾ ਮਰਦੇ ਆ ਇੱਥੇ। ਓਵਰਡੋਜ਼ ਦਾ ਤਾਂ ਇੱਥੇ ਤਰਨ ਤਾਰਨ ਦੇ ਵਿੱਚ ਵੀ ਕਾਫੀ ਵੀਡੀਓ ਵੂਡੀਓ ਆਈਆਂ ਸੋਸ਼ਲ ਮੀਡੀਆ ਤੇ, ਕਾਫੀ ਇੱਕ ਕਈ ਪੱਤਰਕਾਰਾਂ ਨੇ ਕੀਤੀਆਂ ਵੀ ਉੱਥੇ ਦਾਣਾ ਮੰਡੀ 'ਚ ਹੀ ਬੈਠੇ ਆ ਕਈ ਬੰਦੇ ਜਿਨ੍ਹਾਂ ਘਰੋਂ ਸਾਰਾ ਕੁਛ ਆਪਦਾ ਖਤਮ ਕਰਦੇ ਆ, ਉਹ ਦਾਣਾ ਮੰਡੀ 'ਚ ਬੈਠੇ ਆ ਤੇ ਉੱਥੇ ਉੱਥੇ ਸਾਰੀਆਂ ਟੀਕੇ ਟੂਕੇ ਵਾਲੀਆਂ ਸੂਈਆਂ ਸਾਰੀਆਂ ਖਿਲਰੀਆਂ ਪਈਆਂ ਤੇ ਕੋ- ਕੋਈ ਥਾਂ ਨਹੀਂ ਉਹ ਲਾਉਂਦਾ। ਤੇ ਸਾਰਾ ਉਹਨਾਂ ਨੇ ਇੰਟਰਵਿਊ ਦਿੱਤੀ ਹੈ ਵੀ ਅਸੀਂ ਤਾਂ ਲੱਗ ਗਏ, ਹੁਣ ਸਾਡਾ ਸਭ ਕੁਛ ਵਿਕ ਗਿਆ, ਘਰੇ ਵੀ ਸਾਡੇ ਥਾਂ ਨਹੀਂ ਤੇ ਇੱਥੇ ਹੀ ਅਸੀਂ ਸ਼ੈੱਡ ਥੱਲੇ ਜਿਹੜਾ ਗ੍ਰੇਨ ਮਾਰਕੀਟ 'ਚ ਉਹਦੇ ਥੱਲੇ ਹੀ ਰਹਿੰਦਾ ਰੂੰਦੇ ਬੰਦੇ। ਤੇ ਉਹ ਫਿਰ ਉਹਦੇ ਆਲੇ ਦੁਆਲੇ ਸਵੇਰ ਵੇਲੇ ਪੂਰਾ ਇਕੱਠ ਹੋ ਜਾਂਦਾ, ਅਰਲੀ ਅਰਲੀ ਉਹਨਾਂ ਦੇ ਥਾਂ ਰੱਖਿਆ, ਉੱਥੇ ਹੀ ਵੇਚਣ ਵਾਲੇ ਆ ਜਾਂਦੇ ਸੀਗੇ ਤੇ ਉੱਥੇ ਉਹ ਖਾਣ ਵਾਲੇ ਆ ਜਾਂਦੇ ਆ, ਥੋੜ੍ਹੀ ਜਿਹੀ ਪਰੇ ਜਾ ਕੇ ਟੀਕੇ ਟੂਕੇ ਲਾਈ ਜਾਂਦੇ ਆ। ਕਈਆਂ ਤੋਂ ਜਲਦੀ ਜੁਲਦੀ 'ਚ ਤੇ ਹੋਰ ਸਾਰਾ ਟੀਕਾ ਵੱਧ ਵੀ ਲੱਗ ਜਾਂਦਾ ਤੇ ਓਵਰਡੋਜ਼ ਜਿਹਨੂੰ ਕਹਿੰਦੇ ਆ ਤੇ ਮਰ ਇਹ ਮਰਦੇ ਆ ਬਹੁਤੇ ਟੀਕਾ ਲਾਉਣ ਵਾਲੇ, ਜਿਹੜੇ ਉਸ ਲੈਵਲ ਤੱਕ ਪਹੁੰਚ ਜਾਂਦੇ ਆ ਜਿਹੜਾ ਕਿ ਜਦੋਂ ਟੀਕਾ ਸਿੱਧਾ ਅਸਰ ਕਰਦਾ ਤੇ ਉਹ ਸਿੱਧੇ ਅਸਰ ਤੱਕ ਪਹੁੰਚ ਜਾਂਦੇ ਆ ਚਿੱਟੇ ਦੇ, ਉੱਥੋਂ ਤੱਕ ਆ ਜਾਂਦਾ। ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਪੈਡਲਰ ਕਹੀ ਜਾਂਦਾ ਵੀ ਇਹ ਪੰਜਾਬ ਹੈ ਜਿਹੜਾ ਉਹ ਇੱਕ ਟ੍ਰਾਂਜਿਟ ਸਟੇਟ ਹੈ, ਜੰਮੂ ਜੰਮੂ ਕਸ਼ਮੀਰ ਤੇ ਪੰਜਾਬ ਇਸ ਨਸ਼ਿਆਂ ਲਈ ਅਤੇ ਪਾਕਿਸਤਾਨ ਤੋਂ ਆਉਣਾ। ਮੈਨੂੰ ਇਹ ਲੱਗਦਾ ਵੀ ਪਾਕਿਸਤਾਨ ਵਾਲਾ ਨਸ਼ਾ ਕਿੰਨਾ ਕੁ ਆਉਂਦਾ ਉੱਧਰੋਂ, ਕਿੰਨਾ ਆਉਂਦਾ, ਥੋੜ੍ਹਾ ਆਉਂਦਾ, ਵੱਧ ਆਉਂਦਾ, ਅਫੀਮ ਕਿੰਨੀ ਆਉਂਦੀ ਹੈ ਇਹ ਅਫਗਾਨਿਸਤਾਨ ਤੋਂ ਜਾਂ ਇੱਧਰੋਂ, ਇਹ ਇਹਦਾ ਕੋਈ ਬਹੁਤਾ ਮੁਲਾਂਕਣ ਹੈ ਨਹੀਂ। ਪਰ ਇਹ ਗੱਲ ਜ਼ਰੂਰ ਹੈ ਬਹੁਤਾ ਨਸ਼ਾ ਇੱਥੇ ਜਿਹੜਾ ਅੱਜ ਕੱਲ੍ਹ ਚਿੱਟੇ ਵਾਲਾ, ਇਹ ਕੈਮੀਕਲ ਨਸ਼ਾ, ਇਹ ਇੱਥੋਂ ਦੀਆਂ ਫੈਕਟਰੀਆਂ 'ਚ ਹੀ ਤਿਆਰ ਹੁੰਦਾ, ਇਹ ਕੋਈ ਬਾਹਰੋਂ ਨਹੀਂ ਆਉਂਦਾ ਹੁੰਦਾ ਸਾਰਾ ਨਸ਼ਾ। ਅਫੀਮ ਮਾੜੀ ਮੋਟੀ ਜੇ ਉਹਦੇ 'ਚ ਥੋੜ੍ਹੀ ਜਿਹੀ ਦਾ ਬਣਾਉਣ ਵੇਲੇ ਨਸ਼ਾ ਪਾ ਦਿੰਦੇ ਹੋਣੇ ਆ, ਪਾ ਦਿੰਦੇ ਹੋਣੇ ਆ ਥੋੜ੍ਹਾ ਘਣਾ ਤਾਂ ਉਹਦਾ ਕੋਈ ਨੈਚੁਰਲ ਉਹਦਾ ਫਲੇਵਰ ਪਾਉਣ ਲਈ, ਤੇ ਪਰ ਇਹ ਸਾਰਾ ਕੈਮੀਕਲ ਹੈ। ਇਸੇ ਕੈਮੀਕਲ ਨਸ਼ੇ ਕਰਕੇ ਹੀ ਹੈ ਵੀ ਜਿਹੜਾ ਇਹ ਇਹਨਾਂ ਨਸ਼ੇ ਤੇ ਚਿੱਟੇ ਤੇ ਲੱਗ ਜਾਂਦਾ, ਛੱਡ ਨਹੀਂ ਸਕਦਾ। ਤੇ ਨਾਲੇ ਇਹ ਜਿਹੜਾ ਬਾਹਰੋਂ ਆਉਂਦਾ ਹੈਗਾ ਜਾਂ ਅਫੀਮ ਤੋਂ ਬਣਦੀ ਹੈ ਹਸ਼ੀਸ਼ ਵਗੈਰਾ ਜਾਂ ਇਹ ਬਣਦਾ ਸਾਰਾ, ਉਹ ਬੜਾ ਮਹਿੰਗਾ, ਉਹ ਆ ਆ ਬੰਦੇ ਨਹੀਂ ਕਰ ਸਕਦੇ। ਮੋਸਟਲੀ ਹੁਣ ਜਿਹੜੇ ਬੰਦੇ ਆ ਗਰੀਬ ਤਬਕੇ ਦੇ ਬੰਦੇ, ਸੁਸਾਇਟੀ ਦਾ ਜਿਹੜਾ ਮਾਰਜਨਲਾਈਜ਼ਡ ਸੁਸਾਇਟੀ ਹੈ, ਉਹਦਾ ਇਹ ਉਹਦੇ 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 ਵਿੱਚ ਜ਼ਿਆਦਾ ਗਿਣਤੀ ਹੈ ਨਸ਼ਾ ਕਰਨ ਵਾਲਿਆਂ ਦੀ ਪੰਜਾਬ ਦੇ ਵਿੱਚ। ਇਹ ਇੱਕ ਨਵੀਂ ਗੱਲ ਹੈ, ਇਸੇ ਕਰਕੇ ਬਹੁਤੇ ਜ਼ਿਆਦਾ ਨਾ ਉਹ ਇਲਾਜ ਕਰਾ ਸਕਦੇ ਆ, ਜਿਹੜਾ ਲੱਗ ਗਿਆ ਚੋਰੀ ਕਰਦੇ ਆ, ਕੁਛ ਕਰਦੇ ਆ, ਘਰੋਂ ਨਿਕਲ ਕੇ ਬਾਹਰ ਖਾਂਦੇ ਆ, ਇਹ ਸਾਰਾ ਕੁਛ ਕਰਦੇ ਆ। ਇਸ ਕਰਕੇ ਬਹੁਤਾ ਕੈਮੀਕਲ ਨਸ਼ਾ ਤੇ ਉਹਦੇ ਪੈਡਲਰ ਵੀ ਇਹੀ ਛੋਟੇ ਮੋਟੇ ਪੈਡਲਰ ਨਸ਼ਾ ਵੀ ਕਰਦੇ ਆ, ਨਾਲ ਅੱਗੇ ਸੇਲ ਵੀ ਕਰ ਆਉਂਦੇ, ਇਸੇ ਕਰਕੇ ਇਹਨਾਂ ਦੀ ਗਿਣਤੀ ਜ਼ਿਆਦਾ। ਹਾਂਜੀ।
ਤੇ ਸਾਹਿਬ, ਇਹ ਕਿਹਾ ਜਾਂਦਾ ਵੀ ਇਹ ਜਿਹੜਾ ਨਸ਼ੇ ਦਾ ਧੰਦਾ ਹੈ, ਕੌਮਾਂਤਰੀ ਪੱਧਰ ਤੇ ਇਹਨੂੰ ਨਿਗਾਹ ਮਾਰੀ ਜਾਵੇ, ਇਹ ਅਰਬਾਂ ਖਰਬਾਂ ਦਾ ਹੈ।
ਤੇ ਪੰਜਾਬ ਸਰਕਾਰ ਕੱਲੀ ਦਾਅਵਾ ਕਰਦੀ ਵੀ ਅਸੀਂ ਨਸ਼ਿਆਂ ਦੀਆਂ ਜੜ੍ਹਾਂ ਵੱਢ ਦਿਆਂਗੇ, ਪੁੱਟ ਦਿਆਂਗੇ। ਮੈਨੂੰ ਲੱਗਦਾ ਕਿ ਜਿੰਨਾ ਚਿਰ ਇਸ ਮੁੱਦੇ ਦੇ ਉੱਪਰ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਪੂਰਾ ਉੱਤਰੀ ਭਾਰਤ ਇਹ ਤੇ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਮਿਲ ਕੇ ਨਹੀਂ ਜਿੰਨਾ ਚਿਰ ਕੋਈ ਕਾਰਵਾਈ ਕਰਦੀਆਂ, ਓਨਾ ਚਿਰ ਨਸ਼ੇ ਦੀ ਜੜ੍ਹ ਪੁੱਟਣਾ ਜਿਹੜਾ ਮੈਨੂੰ ਲੱਗਦਾ ਨਹੀਂ ਐਡਾ ਆਸਾਨ ਹੈ। ਦਾਅਵੇ ਜਿੱਡੇ ਮਰਜ਼ੀ ਕੀਤੇ ਜਾ ਸਕਦੇ ਆ।
ਦੇਖੋ, ਪੰਜਾਬ ਦੀ ਜਿਹੜੀ ਕੈਂਪੇਨ ਸੀ ਸਾਰੀ ਨਸ਼ੇ ਦੇ ਵਿਰੁੱਧ, ਜਿਹਦਾ ਸਪੈਸ਼ਲ ਸਪੈਸ਼ਲ ਨਾਂ ਰੱਖ ਕੇ ਉਹਨਾਂ ਨੇ ਸ਼ੁਰੂ ਕੀਤਾ ਹੈ, ਲੜਾਈ ਜਿਹੜੀ ਨਸ਼ਿਆਂ ਵਿਰੁੱਧ ਇਹਨਾਂ ਨੇ ਕੀਤੀ, ਉਹ ਉਹਦੇ ਵਿੱਚ ਪ੍ਰਾਪੋਗੰਡਾ ਮੈਟਰ ਜ਼ਿਆਦਾ ਸੀ ਤੇ ਪ੍ਰਾਪੋਗੰਡਾ ਹੀ ਜ਼ਿਆਦਾ ਆ, ਉਹਦੀ ਕੋਈ ਪ੍ਰਾਪਤੀ ਪ੍ਰੂਪਤੀ ਹੈ ਨਹੀਂ ਸੀ। ਉੱਧਰ ਤਾਂ ਇਹਨਾਂ ਨੇ ਉਹ ਲੈਂਡ ਪੂਲਿੰਗ ਦਾ ਪ੍ਰੋਜੈਕਟ ਲੈ ਕੇ ਆਏ ਸੀ ਤੇ ਉੱਧਰ ਨਾਲ ਦੀ ਨਾਲ ਇਹ ਸ਼ੁਰੂ ਕਰ ਲਿਆ ਸੀ, ਲੈਂਡ ਪੂਲਿੰਗ ਤੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀ ਥੋੜ੍ਹਾ ਚਿਰ, ਤਾਂ ਕਿ ਉਹ ਲੈਂਡ ਪੂਲਿੰਗ ਵਾਲੀ ਇਹਨਾਂ ਨੇ ਕਰਨੀ ਸੀ, ਉਹ ਗੱਲ ਵਿੱਚੇ ਲੋਕਾਂ ਦੀ ਰਹਿ ਗਈ, ਇੱਧਰ ਰੁਝਾਨ ਪਾ ਦਈਏ, ਪਰ ਇਹ ਆਪਦੀ ਗੱਲ 'ਚ ਕਾਮਯਾਬ ਨਹੀਂ ਹੋਏ। ਤੇ ਨਾ ਹੀ ਇਹ ਇਹਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਲੜਾਈ ਆ ਉਹਦੇ 'ਚ ਬਹੁਤਾ ਕਾਮਯਾਬ ਹੋਏ ਤੇ ਲੈਂਡ ਪੂਲਿੰਗ ਤਾਂ ਇਹਨਾਂ ਨੂੰ ਵਾਪਸ ਹੀ ਕਰਨੀ ਪਈ। ਤੇ ਇਸ ਕਰਕੇ ਇਹ ਸਾਰੇ ਬਹੁਤਾ ਪ੍ਰਾਪੋਗੰਡੇ ਦਾ ਪਾਰਟ। ਤੁਸੀਂ ਇਹ ਦੇਖੋ ਵੀ ਹਿਮਾਚਲ 'ਚ ਬਹੁਤ ਜ਼ਿਆਦਾ ਨਸ਼ਾ ਨਾਲ ਲੱਗਦਾ, ਸ਼ਿਵ ਸਾਰੇ 'ਚ, ਹਰਿਆਣੇ 'ਚ ਬਹੁਤ ਨਸ਼ਾ ਨਾਲ ਨਾਲ ਸਾਰੇ ਏਰੀਏ ਦੇ ਵਿੱਚ, ਈਵਨ ਪਰੇ ਰੋਹਤਕ ਵਿੱਚ ਵੀ ਨਸ਼ਾ ਬਹੁਤ ਜ਼ਿਆਦਾ, ਉੱਥੇ ਵੀ ਸਾਰਾ ਜਿੰਨਾ ਕਹਿ ਦੋ ਚਲੋ ਆ ਪੰਜਾਬ ਲੱਗਦੇ ਪੰਜਾਬੀ ਇਲਾਕੇ ਜੇ ਹਰਿਆਣੇ ਦੇ, ਤੇ ਇੱਥੇ ਇੱਥੇ ਨਹੀਂ, ਇਹ ਤੋਂ ਅੱਗੇ ਵੀ ਹੈ ਨਸ਼ਾ, ਤੇ ਸਾਰੇ ਹਰਿਆਣੇ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਕੋਈ ਇਹੋ ਜਿਹਾ ਏਰੀਆ ਨਹੀਂ ਜਿੱਥੇ ਨਸ਼ਾ ਹੈ ਨਹੀਂ ਆਲੇ ਦੁਆਲੇ ਵਾਲੇ ਨਾਰਥ ਇੰਡੀਆ ਦੇ ਵਿੱਚ। ਇਸ ਕਰਕੇ ਇਕੱਲਾ ਪੰਜਾਬ ਨੂੰ ਕਹਿ ਦੇਣਾ ਕੋਈ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਇਹ ਠੀਕ ਹੈ ਵੀ ਆਹ ਜਿਹੜਾ ਕੈਮੀਕਲ ਨਸ਼ੇ ਆਏ ਹੈ, ਇਹਨਾਂ ਨਾਲ ਓਵਰਡੋਜ਼ ਬਹੁਤ ਹੁੰਦੀ ਆ। ਓਵਰਡੋਜ਼ ਦਾ ਵੀ ਇਹਦੇ ਤਾਂ ਫਿਰ ਇਹ ਟੀਕਾ ਹੀ ਲਾਉਣਾ ਹੁੰਦਾ, ਟੀਕੇ 'ਚ ਜੇ ਕਿਤੇ ਥੋੜ੍ਹੀ ਜਿਹੀ ਵੱਧ ਮਾਤਰਾ ਹੋ ਗਈ ਤੇ ਬਸ ਮਾਰੇ ਜਾਂਦੇ ਆ ਤੇ ਪਏ ਰਹਿ ਜਾਂਦੇ ਆ ਸੁੱਤੇ। ਤੇ ਇਸ ਕਰਕੇ ਇਹ ਇਹ ਗੱਲ ਓਵਰਡੋਜ਼ ਵਾਲੀ ਤਾਂ ਹੁੰਦੀ ਆ, ਹੋਰ ਕੋਈ ਤਰੀਕਾ ਹੀ ਨਹੀਂ ਹੈ, ਓਵਰਡੋਜ਼ ਨਾਲ ਹੀ ਮਰਦੇ ਆ। ਹਾਂ, ਬਸ ਬਹੁਤਾ ਓਵਰਡੋਜ਼ ਕਰਨ ਆਉਂਦੇ ਆ ਤੇ ਉਹ ਲਾਲਚ ਹੋ ਜਾਂਦਾ ਇਹਨਾਂ ਨੂੰ, ਜਾਂ ਮਤਲਬ ਕਿ ਹੁੰਦਾ ਵੇਖੋ ਜਿੰਨਾ ਚਿਰ ਇਹ ਹੋ ਜੂ, ਇਹਨਾਂ ਨੂੰ ਕੋਈ ਸੁਰਤ ਤਾਂ ਰਹਿੰਦੀ ਨਹੀਂ ਕਿਸੇ ਲੈਵਲ ਤੇ। ਤੇ ਇਸ ਕਰਕੇ ਇਸ ਓਵਰਡੋਜ਼ ਤਾਂ ਫਿਰ ਇਹ ਸਾਰਾ ਇਸ਼ੂ ਹੈ ਕੈਮੀਕਲ ਦਾ। ਉੱਥੇ ਕਈ ਫੈਕਟਰੀਆਂ ਦਾ ਇਹਨਾਂ ਨੂੰ ਪਤਾ ਵੀ ਹੈ ਫੈਕਟਰੀਆਂ ਕਿੱਥੋਂ ਲਿਆਉਂਦੀਆਂ, ਕਿਹੜੇ ਫਾਰਮੂਲੇ ਆ, ਤੇ ਆਹ ਜਿਹੜੇ ਕਈ ਲੀਡਰ ਵੀ ਫੜੇ ਗਏ ਜਿਹੜੇ ਫਾਰਮੂਲਾ ਬਾਹਰੋਂ ਲਿਆਏ ਸੀ। ਕਿਹਾ ਤਾਂ ਜਾਂਦਾ ਫਾਰਮੂਲਾ ਪਹਿਲਾਂ ਆਇਆ ਕਾਫੀ ਦੇਰ ਦਾ ਹੀ ਫਾਰਮੂਲਾ ਇੱਥੋਂ ਕੈਨੇਡਾ ਤੋਂ ਆਇਆ ਸੀਗਾ, ਉਹ ਫਾਰਮੂਲੇ ਤੇ ਇੱਥੋਂ ਵਾਲੇ ਕਿਸੇ ਮੰਤਰੀ ਨਾਲ, ਅਕਾਲੀ ਮੰਤਰੀ ਨਾਲ ਸ਼ੇਅਰ ਕੀਤਾ। ਇਹੋ ਜਿਹੇ ਸਾਰੇ ਦੋਸ਼ ਆ ਓਪਨ ਚੱਲੀ ਜਾਂਦੇ ਆ, ਜਿਹੜਾ ਜੇਲ੍ਹ 'ਚ ਵੀ ਹੈ ਅੱਜ ਕੱਲ੍ਹ। ਤੇ ਇਸ ਕਰਕੇ ਉਹ ਸਾਰਾ ਸਾਰਾ ਕਿਹਾ ਜਾਂਦਾ, ਪਰ ਹੁਣ ਜਿੰਨਾ ਚਿਰ ਉਹ ਕੇਸ ਨਹੀਂ ਸਾਹਮਣੇ ਆਉਂਦਾ, ਸਰਕਾਰ ਨਹੀਂ ਕੁਛ ਕਹਿੰਦੀ, ਓਨਾ ਚਿਰ ਅਸੀਂ ਤਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਉਹ ਕੇਸ ਤਾਂ ਸਾਰਾ ਵਿੱਚੇ ਹੀ ਰੁਕ ਗਿਆ ਜਿਹੜਾ ਪਹਿਲਾਂ ਲਾਇਆ ਸੀਗਾ, ਵੀ ਜਿਹਦੇ ਵਿੱਚ ਇਹ ਸੀ ਵੀ ਇਹ ਫਾਰਮੂਲਾ ਸਾਰਾ ਇਹਦਾ ਸੀ, ਇਹਨਾਂ ਸ਼ੇਅਰ ਕੀਤਾ ਉਹਨਾਂ ਨੇ ਆ ਕੇ। ਤੋ ਇਹ ਪਤਾ ਨਹੀਂ ਹੁਣ ਇਹ ਕਿੱਥੋਂ ਤੱਕ ਠੀਕ ਹੈ, ਪਰ ਇਹ ਜ਼ਰੂਰ ਹੈ ਵੀ ਇਹ ਜਿਹੜੇ ਸਾਡੇ ਫਾਰਮਾਸਿਊਟੀਕਲ ਬਹੁਤ ਬਣਦੀ ਹੈ ਤੇ ਪਿੰਡਾਂ ਪਿੰਡਾਂ ਸਾਰਿਆਂ ਤੱਕ ਵੀ ਥੱਲੇ ਤੱਕ ਜਿਹੜੀਆਂ ਕੈਮੀਕਲ ਦੀਆਂ ਫਾਰਮੇ ਦੁਕਾਨਾਂ ਦਵਾਈਆਂ ਵੇਚਣ ਵਾਲੀਆਂ ਪਿੰਡਾਂ 'ਚ ਵੀ, ਉਹ ਪਿੰਡਾਂ 'ਚ ਕਿਹੜੀ ਦੂਜੀ ਦਵਾਈ ਵਿਕਦੀ ਆ, ਆਹ ਨਸ਼ੇ ਵੇਚਣ ਲਈ ਬਣਾਈਆਂ। ਮੈਂ ਤਾਂ ਇੱਕ ਪਰਸਨਲੀ ਕਿਸੇ ਬੰਦਿਆਂ ਨੂੰ ਪਿੰਡਾਂ ਦੇ ਨੂੰ, ਪਿੰਡ ਦੇ ਨੇੜੇ ਦੇ ਬੰਦਿਆਂ ਨੂੰ ਜਾਣਦਾ, ਉਹਨੇ ਦੁਕਾਨਾਂ ਦੁਕੂਨਾਂ ਖੋਲ੍ਹੀਆਂ ਸੀ ਦੋ ਤਿੰਨ ਵਾਰੀ ਆਲੇ ਦੁਆਲੇ ਪਿੰਡਾਂ 'ਚ, ਤੇ ਉਹ ਨਸ਼ੇ ਹੀ ਵੇਚਦਾ ਹੁੰਦਾ ਸੀ। ਹਾਂ, ਤੇ ਸ਼ਾਇਦ ਹੁਣ ਹੈ ਜਾਂ ਨਹੀਂ ਇਹਨਾਂ ਦਿਨਾਂ 'ਚ ਮੈਨੂੰ ਪਤਾ, ਪਰ ਉਹਦਾ ਕੰਮ ਸਾਰਾ ਨਸ਼ੇ ਵੇਚਣ ਦਾ ਸੀ। ਇਸ ਕਰਕੇ ਨਸ਼ੇ ਵੇਚਣ ਵਾਲੇ ਬੰਦੇ ਬੰਦੇ ਜਿਹੜੇ ਇੱਕ ਵਾਰੀ ਇਹ ਪੈ ਜਾਣ ਧੰਦੇ 'ਚ, ਤੇ ਪਿੰਡਾਂ ਹੁਣ ਕੌਣ ਪੁੱਛਦੇ ਨਹੀਂ ਵੀ ਭਾਈ ਤੂੰ ਤੁਸੀਂ ਆਹ ਦਵਾਈਆਂ ਵੇਚਣ ਦੀ ਦੁਕਾਨ ਕਿਵੇਂ ਖੋਲ੍ਹੀ ਹੈ, ਕਿਉਂ ਦਵਾਈਆਂ ਲੈ ਕੇ ਬੈਠੇ ਹੋ ਪਿੰਡਾਂ 'ਚ ਵੀ। ਉਹ ਬਸ ਉੱਥੇ ਸਾਰਾ ਸਿੱਧੇ ਸਿੱਧਾ ਉਹ ਆਉਂਦੇ ਆ ਤੇ ਇਹ ਕੈਮੀਕਲ ਨਸ਼ੇ ਉਹਦੀ ਥਾਂ ਤੇ ਵਿਕਦੇ ਆ। ਇਹ ਇੱਕ ਧੰਦਾ, ਇਹਨੂੰ ਵੀ ਨਹੀਂ ਬਹੁਤਾ ਰੋਕਿਆ ਗਿਆ ਹਜੇ ਤੱਕ। ਪਿੰਡਾਂ 'ਚ ਉਵੇਂ ਦੁਕਾਨਾਂ ਚੱਲਦੀਆਂ, ਕਸਬਿਆਂ 'ਚ ਉਵੇਂ ਚੱਲ ਰਹੀਆਂ, ਸਾਰੇ ਨੇੜੇ ਨੇੜੇ ਏਰੀਏ ਚੱਲੀ ਆ। ਬੰਦੇ ਆ ਕੇ ਮਾੜਾ ਜਿਹਾ ਰੈਪਰ ਰੈਪਰ ਜਿਹਾ ਦਿਖਾਉਂਦੇ ਆ, ਬਸ ਨਾਲ ਦੀ ਨਾਲ ਦਵਾਈ ਲੈ ਜਾਂਦੇ ਆ। ਤੇ ਇਹ ਦਵਾਈ ਕੀ, ਇਹ ਨਸ਼ਾ ਹੁੰਦਾ ਸਾਰਾ। ਨਸ਼ੇ ਦੀਆਂ ਗੋਲੀਆਂ ਖਾਂਦੇ ਕਈ ਬਹੁਤ ਜ਼ਿਆਦਾ, ਤੇ ਉਹ ਸਾਰੀਆਂ ਕੈਮੀਕਲ ਦੀਆਂ ਹੈ ਸਾਰਾ ਕੁਛ। ਇਸ ਕਰਕੇ ਕੈਮੀਕਲ ਦਾ ਜਿਹੜਾ ਇਹ ਹੈਗਾ, ਉਹ ਸਰਕਾਰਾਂ ਉਹਨੂੰ ਨਹੀਂ ਰੋਕਦੀਆਂ, ਕਿਉਂਕਿ ਇੱਕ ਵੱਡੀ ਫਰਮਾ ਫਾਰਮਾਸਿਊਟੀਕਲ ਦੀ ਇੱਕ ਵੱਡੀ ਲੌਬੀ ਹੈ ਤੇ ਉਹਦੀ ਪ੍ਰੋਬਲਮ ਹੈ। ਜਿਵੇਂ ਹੁਣ ਤੁਸੀਂ ਬੱਦੀ ਵਰਗੇ ਸੈਂਟਰ ਨੂੰ ਕਿਵੇਂ ਛੇੜੋਗੇ, ਜਿੱਥੇ ਜਿੱਥੇ ਸਾਰੇ ਬੰਦੇ ਹੁੰਦੇ ਪਏ ਆ।
ਹੂੰ ਹੂੰ
ਤੇ ਉਹ ਇਸ ਕਰਕੇ ਇਹ ਬਹੁਤ ਵੱਡੀ ਗੱਲਬਾਤ ਆ। ਮੈਂ ਬੜਾ ਸੀ ਹਰ ਕਈ ਸਾਲ, ਕੋਈ ਘੱਟੋ ਘੱਟ ਦੋ ਦਹਾਕੇ ਪਹਿਲਾਂ ਦਾ ਦਾ ਮੈਨੂੰ ਪਤਾ ਵੀ ਤਰਨ ਤਾਰਨ ਦੇ ਰੂਰਲ ਏਰੀਏ ਦੇ ਵਿੱਚ ਅੰਮ੍ਰਿਤਸਰ ਦੇ ਕਈ ਬੰਦਿਆਂ ਦੀਆਂ ਫੈਕਟਰੀਆਂ ਹੁੰਦੀਆਂ ਸੀਗੀਆਂ ਦਵਾਈਆਂ ਬਣਾਉਣ ਵਾਲਿਆਂ ਦੀਆਂ, ਉੱਥੇ ਕੀ ਕੰਮ। ਤੋ ਇਹ ਸਾਰਾ ਕੁਛ ਇਸ ਕਿਸਮ ਦਾ ਚੱਲਦਾ ਸੀਗਾ ਤੇ ਬਹੁਤਾ ਇਹ ਇਹੀ ਕੰਮ ਚੱਲਦਾ ਜਿਹੜਾ ਕਿ ਕੈਮੀਕਲ ਬਣਾਉਣ ਦਾ। ਹੁਣ ਤਾਂ ਸਭ ਨੂੰ ਪਤਾ ਵੀ ਕੈਮੀਕਲ ਨਸ਼ੇ, ਇਸੇ ਕਰਕੇ ਓਵਰਡੋਜ਼ ਹੁੰਦੀ ਹੈ, ਇਸੇ ਕਰਕੇ ਇੱਕ ਵਾਰੀ ਲੱਗ ਜਾਣ ਤੇ ਛੱਡ ਨਹੀਂ ਸਕਦੇ।
ਸਿੱਧੂ ਸਾਹਿਬ, ਇਹਦਾ ਹੱਲ ਕੀ ਹੋਵੇ?
ਹਾਂਜੀ,
ਜਿਹੜੇ ਲੋਕ ਮਰਦੇ ਓਵਰਡੋਜ਼ ਨਾਲ, ਨਸ਼ਿਆਂ ਦੇ ਤਸਕਰਾਂ ਦੀ ਗਿਣਤੀ ਵੱਧ ਗਈ ਹੈ ਨਸ਼ਾ ਖਾਣ ਵਾਲਿਆਂ ਨਾਲ, ਇਹਦਾ ਹੱਲ ਕੀ ਹੋਵੇ? ਕੀ ਸੋਚਦੇ ਆ ਵੀ ਇਹ ਐਡਾ ਵੱਡੇ ਵਰਤਾਰਾ, ਐਡਾ ਵੱਡਾ ਇਹ ਨਸ਼ਿਆਂ ਦਾ ਗੋਰਖ ਧੰਦਾ ਹੈ, ਅਰਬਾਂ ਖਰਬਾਂ ਦਾ ਧੰਦਾ ਹੈ, ਕਿਵੇਂ ਇਹ ਅੱਗੇ ਵਧਿਆ ਜਾਵੇ ਇਸ ਮੁੱਦੇ ਤੇ, ਤਾਂ ਕਿ ਜਿਹੜੀਆਂ ਔਰਤਾਂ ਨੇ, ਬੱਚੇ ਅੱਜ ਕੱਲ੍ਹ ਇੱਕ ਜਾਂ ਬਹੁਤ ਘੱਟ ਦੇ ਦੋ ਹੁੰਦੇ ਆ, ਜਦੋਂ ਮਰ ਜਾਂਦਾ ਤਾਂ ਘਰ ਸੁੰਨਾ ਹੋ ਜਾਂਦਾ। ਮਤਲਬ ਬਹੁਤ ਸਾਰੀਆਂ ਔਰਤਾਂ ਨੇ ਪੰਜਾਬ 'ਚ ਕਿਹਾ ਵੀ ਸਾਡੇ ਬੱਚੇ ਤਾਂ ਮਰ ਗਏ, ਬਾਕੀਆਂ ਨੂੰ ਬਚਾ ਲਓ।
ਆਹ ਗੱਲ ਇਹ ਹੈ ਵੀ ਇਹ ਨਸ਼ਾ ਤਾਂ ਯੂਰਪ 'ਚ ਵੀ ਹੈਗਾ, ਇਹ ਨਸ਼ਾ ਤਾਂ ਅਮਰੀਕਾ ਕੈਨੇਡਾ 'ਚ ਵੀ ਹੈਗਾ।
ਹਾਂਜੀ।
ਤੇ ਪੈਡਲਰ ਵਾਲੀ ਗੱਲ ਕਰੀਏ, ਜਿਹੜੇ ਵੇਚਣ ਵਾਲੇ ਆ ਤੇ ਨਸ਼ਾ ਨੂੰ ਤਸਕਰ ਹੈ ਉਹ ਜ਼ਿਆਦਾ, ਤੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਡੇ ਕੈਨੇਡਾ ਕਨੂਡਾ 'ਚ ਇੱਥੋਂ ਗਏ ਮੁੰਡੇ ਟਰੱਕਾਂ ਟਰੁੱਕਾਂ ਵਾਲੇ ਜ਼ਿਆਦਾ ਕੰਮ ਇਹੀ ਕਰਦੇ ਆ, ਇਹਨਾਂ ਦੇ ਰਾਹੀਂ ਜ਼ਿਆਦਾ। ਇਹ ਤਾਂ ਇਹ ਸਾਰਾ ਜਿਹੜਾ ਤਸਕਰੀ ਹੈ ਨਸ਼ਿਆਂ ਦੀ, ਉਹਦੇ ਉਹਦੇ ਵਿੱਚ ਸਾਡੇ ਬੰਦੇ ਹੋ ਜਾਂਦੇ ਆ ਸਾਰੇ ਬਾਹਰ ਕੈਨੇਡਾ, ਉੱਥੇ ਵੀ ਨਸ਼ਾ ਆ, ਮਾਰਜੁਆਨਾ ਤੇ ਕੀ ਆ ਸਾਰਾ ਉਹ ਨਸ਼ਾ ਨੁਸ਼ਾ ਉੱਥੋਂ ਦਾ ਲੋਕਲ ਹੈ, ਉਹ ਉਹਨਾਂ ਨੇ ਲੀਗਲਾਈਜ਼ ਕਰਤਾ ਆ ਉਹਦੇ ਚ ਕੈਨੇਡਾ ਦੇ ਵਿੱਚ। ਤੇ ਇਸ ਕਰਕੇ ਤੁਸੀਂ ਨਸ਼ੇ ਤਾਂ ਸਾਰੇ ਥਾਵਾਂ ਤੇ ਹੈਗੇ ਆ, ਪਰ ਤੇ ਗਿਣਤੀ ਕੋਈ ਘੱਟ ਵੀ ਨਹੀਂ ਹੈ ਕਿਤੇ। ਪਰ ਇੱਥੇ ਇੱਥੇ ਇੱਕ ਇਹ ਪੋਲੀਟੀਕਲ ਮਸਲਾ ਵੀ ਸੀ ਵੀ ਇਹ ਇਹ ਪੰਜਾਬ 'ਚ ਨਸ਼ਾ ਜੀ, ਪੰਜਾਬ 'ਚ ਨਸ਼ਾ, ਪੰਜਾਬ 'ਚ ਨਸ਼ਾ, ਇਹਦੀ ਬਹੁਤੀ ਗੱਲ ਰੌਲਾ ਵੀ ਪਾਇਆ। ਨਸ਼ਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਸਟੇਟ 'ਚ ਵੀ ਇੱਥੇ ਪੰਜਾਬ ਨਾਲੋਂ ਘੱਟ ਹੋਵੇ। ਹਾਂਜੀ, ਤੇ ਇਹ ਰੁਕ ਨਹੀਂ ਸਕਦਾ।
ਨਹੀਂ।
ਸਾਰੇ ਇਕੱਠੇ ਹੋ ਕੇ, ਜਿਹੜਾ ਤੁਸੀਂ ਪਹਿਲਾਂ ਕਿਹਾ ਵੀ ਸਾਰੇ ਇਕੱਠੇ ਹੋ ਕੇ ਤੇ ਇਹਦੇ ਤੇ ਸੈਂਟਰ ਵੀ ਹੋਵੇ, ਸਾਰਾ ਹੋਵੇ, ਸਿੰਸੈਰਿਟੀ ਹੋਵੇ। ਇਹ ਸਿੰਸੈਰਿਟੀ ਬਹੁਤ ਘੱਟ ਹੈ, ਕਿਉਂਕਿ ਇਹ ਜਿਹੜੇ ਨਸ਼ਾ ਨਸ਼ਾ ਜਿਹੜਾ ਤੇ ਹਥਿਆਰ ਹੈ ਤੇ ਟੈਰਰਿਜ਼ਮ ਹੈ, ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਮੇਲ ਖਾਂਦੀਆਂ। ਇੱਕ ਚੀਜ਼ ਹੈ ਤੇ ਉਹ ਦੂਜੀ ਵੀ ਉਹਦੇ ਨਾਲ ਹੀ ਆ ਕੇ ਚੱਲਦੀ ਹੈ ਸਾਰੀ ਕੁਛ। ਇੱਕ ਚੀਜ਼ ਨਹੀਂ ਹੁੰਦੀ, ਉਹਦੇ ਨਾਲ ਦੂਜੀਆਂ ਚੀਜ਼ਾਂ ਵੀ ਅੰਦਰੋਂ ਅੰਦਰ ਹੀ ਜੁੜੀਆਂ ਹੁੰਦੀਆਂ। ਤੇ ਇਸ ਕਰਕੇ ਫਿਰ ਇਹ ਚੀਜ਼ ਨਸ਼ਾ ਬੰਦ ਨਹੀਂ ਹੁੰਦਾ, ਨਾ ਬੰਦ ਵੱਡੀਆਂ ਸਰਕਾਰਾਂ ਹੋਣ ਦਿੰਦੀਆਂ। ਜਦੋਂ ਹੁਣ ਜਦੋਂ ਹੁਣ ਇੱਕ ਆਪਾਂ ਸੋਵੀਅਤ ਯੂਨੀਅਨ ਬਗੈਰ ਵਿਰੁੱਧ ਸ਼ੁਰੂ ਕੀਤਾ ਅਫਗਾਨਿਸਤਾਨ ਦੇ ਵਿੱਚ, ਤੇ ਅਮਰੀਕਾ ਨੇ ਜਹਾਜ਼ ਵੀ ਸ਼ੁਰੂ ਕੀਤਾ, ਹਥਿਆਰ ਵੀ ਦਿੱਤੇ, ਤੇ ਫਿਰ ਉੱਥੇ ਨਾਰਕੋਟਿਕਸ ਦਾ ਵੀ ਪੂਰਾ ਸ਼ੁਰੂ ਹੋਇਆ ਸਾਰਾ ਕੰਮ। ਇੱਕ ਚੀਜ਼ ਨਹੀਂ ਹੋਈ, ਸਾਰਾ ਕੁਝ ਇਕੱਠਾ ਕੀਤਾ ਜਾਂਦਾ। ਫਿਰ ਉਹਨਾਂ ਨੇ ਪੈਸੇ ਬਣਾਉਣ ਲਈ ਨਾਰਕੋਟਿਕਸ ਵੀ ਬਣਦਾ ਚੱਲਦੇ ਆ ਨਾਲ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਹਾਂਜੀ।
ਤੋ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਿੰਨੀ ਕੁ ਸਫਲਤਾ ਹਾਸਲ ਕਰੇਗਾ। ਵੈਸੇ ਹੁਣ ਤੱਕ ਤਾਂ ਜਿਹੜੀਆਂ ਗ੍ਰਿਫਤਾਰੀਆਂ ਉਹੀ ਹੁੰਦੀ, ਕੇਸ ਦਰਜ ਕੀਤੇ ਜਾਂਦੇ ਆ। ਕਈ ਵਾਰੀ ਉਹਨਾਂ ਵਿਰੁੱਧ ਵੀ ਕੇਸ ਦਰਜ ਹੁੰਦੇ ਆ ਜਿਨ੍ਹਾਂ ਕੋਲ ਕੋਈ ਮਾਂ ਜਿਹੜੀ ਆ ਉਹ ਚਿੱਟਾ ਨਹੀਂ ਫੜਿਆ ਜਾਂਦਾ ਜਾਂ ਹੋਰ ਨਸ਼ੀਲੇ ਪਦਾਰਥ ਨਹੀਂ ਫੜੇ ਗਏ। ਕਈ ਵਾਰੀ ਸ਼ੱਕ ਦੇ ਆਧਾਰ ਤੇ ਕੇਸ ਦਰਜ ਕੀਤੇ ਜਾਂਦੇ ਆ। ਇਸ ਮਾਮਲੇ ਦੇ ਉੱਪਰ ਪੰਜਾਬ ਸਰਕਾਰ ਨੂੰ ਸਰਬਪੱਖੀ ਪਹੁੰਚ ਮੇਰਾ ਖਿਆਲ ਅਪਣਾਉਣ ਦੀ ਲੋੜ ਆ, ਜਿਹਦੇ ਵਿੱਚੋਂ ਕੋਈ ਹੱਲ ਨਿਕਲ ਸਕਦਾ। ਪੰਚਾਇਤਾਂ ਦਾ, ਨੌਜਵਾਨਾਂ ਦਾ, ਸਾਰੇ ਵਰਗਾਂ ਦਾ ਸਾਥ ਲੈ ਕੇ ਹੀ ਮੇਰਾ ਖਿਆਲ ਇਸ ਮਾਮਲੇ 'ਚ ਅੱਗੇ ਵਧਣ ਦੀ ਲੋੜ ਹੈ। ਜੇ ਲੋਕਾਂ ਦਾ ਸਹਿਯੋਗ ਹੋਊਗਾ, ਪਰਿਵਾਰਾਂ ਦਾ ਸਹਿਯੋਗ ਹੋਊਗਾ, ਮਾਪਿਆਂ ਦਾ ਸਹਿਯੋਗ ਹੋਊਗਾ, ਫਿਰ ਹੀ ਮੇਰਾ ਖਿਆਲ ਇਹਦੇ 'ਚ ਸਾਰਥਕ ਸਿੱਟੇ ਜਿਹੜੇ ਕੱਢੇ ਜਾ ਸਕਦੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਇਹ ਸਾਰੀ ਚੀਜ਼ ਤੋਂ ਬਗੈਰ ਨਹੀਂ ਕਦੇ ਹੋ ਸਕਦਾ। ਇੰਨਾ ਹੀ ਕੰਪਰੀਹੈਂਸਿਵ ਇਹ ਅਪਰੋਚ ਇਹਨੂੰ ਅਪਣਾਉਣੀ ਪੈਂਦੀ ਹੈ। ਦੂਜੀ ਗੱਲ ਇਹ ਜਿਹੜੀ ਇੱਕ ਲਾਈਫ ਹੀ ਇਸ ਕਿਸਮ ਦੀ ਹੋ ਗਈ ਹੈ, ਜਿਹੜਾ ਇੰਡੀਵਿਜੂਅਲਿਜ਼ਮ ਹੋ ਗਿਆ ਬਹੁਤਾ ਜ਼ਿਆਦਾ, ਤੇ ਇਕੱਲੇ ਇਕੱਲੇ ਫੈਮਲੀਆਂ ਹੋ ਗਈਆਂ, ਫੈਮਲੀਆਂ ਟੁੱਟ ਗਈਆਂ ਤੇ ਇਮੋਸ਼ਨਲ ਪ੍ਰੋਬਲਮਾਂ ਲੋਕਾਂ ਨੂੰ ਵੱਧ ਗਈਆਂ। ਬੇਸ਼ੱਕ ਕਹਿੰਦੇ ਵੀ ਅਸੀਂ ਫਿਜ਼ੀਕਲੀ ਸਾਨੂੰ ਅੱਗੇ ਨਾਲੋਂ ਜ਼ਿਆਦਾ ਖਾਣ ਪੀਣ ਨੂੰ ਹੈ, ਪਰ ਇਮੋਸ਼ਨਲ ਜਿਹੜਾ ਕੰਪੋਨੈਂਟ ਹੁੰਦਾ ਸੀ, ਇਮੋਸ਼ਨਲ ਜਿਹੜਾ ਹਿੱਸਾ ਹੈ, ਉਹ ਚਾਹੀਦਾ ਬਹੁਤ ਜ਼ਰੂਰ ਹੈ, ਕਿਉਂਕਿ ਨਸ਼ਾ ਕਰਨ ਵਾਲੇ ਇੱਕ ਵਾਰ ਇਹ ਕੋਈ ਇਹਨਾਂ ਬਾਰੇ ਹੁਣ ਬਿਲਕੁਲ ਜਿਹੜੀ ਸਟੱਡੀ ਆਈ ਹੈ ਵੀ ਇਹ ਵਿਚਾਰੇ ਤਰਸ ਦੇ ਪਾਤਰ ਹੁੰਦੇ ਆ। ਇਹ ਨਸ਼ਾ ਇੱਕ ਵਾਰੀ ਲੱਗ ਜਾਣ, ਛੱਡਣਾ ਵੀ ਚਾਹੁੰਦੇ ਹੁੰਦੇ, ਨਹੀਂ ਛੱਡ ਸਕਦੇ ਹੁੰਦੇ, ਤੇ ਬਹੁਤੇ ਬੰਦੇ ਇਹਨਾਂ ਚੋਂ ਛੱਡਣਾ ਚਾਹੁੰਦੇ ਹੁੰਦੇ, ਪਰ ਇੰਨੀ ਸਪੋਰਟ ਨਹੀਂ ਮਿਲਦੀ ਇਹਨਾਂ ਨੂੰ। ਸੋਸ਼ਲ ਸਪੋਰਟ ਚਾਹੀਦੀ ਆ, ਇਮੋਸ਼ਨਲ ਸਪੋਰਟ ਚਾਹੀਦੀ ਆ, ਤੇ ਸਮਾਜ ਵਿੱਚ ਸਮਾਜ ਇਹਨਾਂ ਦਾ ਇੱਕ ਤਰੀਕੇ ਦਾ ਬਾਈਕਾਟ ਹੀ ਕਰ ਦਿੰਦਾ, ਘਰ ਵਾਲੇ ਬਾਈਕਾਟ ਕਰ ਦਿੰਦੇ ਆ, ਤਾਂ ਫਿਰ ਉਸ ਸਥਿਤੀ ਵਿੱਚ ਤਾਂ ਛੱਡ ਹੀ ਨਹੀਂ ਸਕਦੇ ਹੁੰਦੇ। ਤੇ ਇੰਨੀ ਸਪੋਰਟ ਜਦੋਂ ਫੈਮਲੀਆਂ ਹੀ ਟੁੱਟ ਗਈਆਂ, ਕੌਣ ਕਿਸੇ ਦੀ ਇੰਨੀ ਸਪੋਰਟ ਦੇਊਗਾ, ਕੌਣ ਉਹਨਾਂ ਦੀ ਸਾਂਭ ਸੰਭਾਈ ਕਰੂਗਾ? ਇਸ ਕਰਕੇ ਬਹੁਤੇ ਬੰਦੇ ਜਿਹੜੇ ਲੱਗ ਜਾਂਦੇ ਆ, ਉਹਨਾਂ ਚੋਂ ਮੁਸ਼ਕਲ ਨਾਲ ਕੋਈ ਸੌ ਚੋਂ ਇੱਕ ਪਰਸੈਂਟ ਛੱਡ ਦੇਣ ਤਾਂ ਵੱਡੀ ਗੱਲ ਗਿਣੀ ਜਾਂਦੀ ਹੈ, ਨਹੀਂ ਛੱਡਦੇ ਨਹੀਂ ਗੇ, ਤੇ ਕਿਉਂਕਿ ਇੰਨੀ ਸਪੋਰਟ ਨਹੀਂ ਮਿਲਦੀ। ਆਹ ਜਿਹੜੇ ਸਾਡੇ ਸੈਂਟਰ ਬਣੇ ਹੈਗੇ ਨਸ਼ਾ ਛੁਡਾਊ, ਇਹ ਇੱਕ ਵਪਾਰਕ ਧੰਦਾ ਹੋ ਗਿਆ। ਇਹ ਇੱਥੇ ਇੱਥੇ ਟਰੀਟਮੈਂਟ ਹੈ ਜਿਹੜੀ ਇਹਨਾਂ ਨੂੰ ਸਾਈਕੋਲੋਜੀਕਲ ਟਰੀਟਮੈਂਟ ਦੇਣੀ ਹੁੰਦੀ ਹੈ, ਜਿਹਦੀ ਲੋੜ ਹੁੰਦੀ ਹੈ ਨਸ਼ੇ ਵਾਲੇ ਨੂੰ। ਇਹ ਨਸ਼ੇ ਵਾਲਾ ਤਾਂ ਇੱਕ ਬਿਮਾਰ ਦਿਮਾਗ ਦਾ ਬੰਦਾ, ਬਿਮਾਰ ਮਾਨਸਿਕਤਾ ਦਾ ਬੰਦਾ, ਉਹ ਇਮੋਸ਼ਨਲ ਲੈਵਲ ਤੇ ਟੁੱਟਿਆ ਹੋਇਆ, ਉਹਦੀਆਂ ਕਈ ਹੋਰ ਸਮੱਸਿਆਵਾਂ ਹੈਗੀਆਂ ਜਿਹਦੇ ਕਰਕੇ ਉਹ ਨਸ਼ਾ ਕਰਨ ਲੱਗਦਾ, ਸ਼ਰਾਬ ਵਾਲਾ ਹੋਵੇ ਜਾਂ ਦੂਜੇ ਨਸ਼ੇ ਹੋਣ। ਤੇ ਇਸ ਕਰਕੇ ਉਸ ਨੂੰ ਉਹ ਗੱਲਾਂ ਫੜਨ ਦੀ ਬਜਾਏ ਉਹਨਾਂ ਨੇ ਬੜੇ ਕਰੂਰ ਤਰੀਕੇ ਰੱਖੇ ਆ ਵੀ ਬੰਦੇ ਨੂੰ ਅੰਦਰ ਬੰਦ ਕਰ ਦਿਓ, ਗੇਟ ਵੱਡੇ ਵੱਡੇ ਲਾ ਦਿੰਦੇ ਆ, ਉਹਨਾਂ ਨੂੰ ਕੁਟਾਪਾ ਵੀ ਚਾੜ੍ਹ ਦਿੰਦੇ ਆ, ਤੇ ਉਹ ਤੰਗ ਹੁੰਦੇ ਆ ਬਹੁਤ ਜ਼ਿਆਦਾ। ਇਸ ਕਰਕੇ ਨਸ਼ਾ ਛੁਡਾਊ ਕੇਂਦਰਾਂ ਵਾਲੇ ਪੈਸੇ ਦਾ ਇੱਕ ਸਾਧਨ ਬਣਾਇਆ ਇਕੱਠੇ ਕਰਨ ਦਾ, ਤੇ ਉੱਥੇ ਜਿਹੜੇ ਨਸ਼ਾ ਕਰਦੇ ਆ ਬੰਦੇ, ਉਹ ਜਾਣ ਤੋਂ ਬਹੁਤ ਕੰਨੀ ਕਰਾਉਂਦੇ ਆ, ਕਹਾਣੀਆਂ ਸੁਣੀਆਂ ਹੁੰਦੀਆਂ ਵੀ ਉੱਥੇ ਨਹੀਂ ਅਸੀਂ ਜਾਣਾ, ਤੇ ਇਸ ਕਿਸਮ ਦਾ ਡਰ ਵੀ ਲੋਕ ਪੇਰੈਂਟਸ ਪਾਉਂਦੇ ਆ, ਪਰ ਉਹਦੇ ਨਾਲ ਫਿਰ ਹੱਲ ਨਹੀਂ ਹੁੰਦਾ। ਸਾਰਾ ਹੱਲ ਹੱਲ ਉਹਨਾਂ ਦਾ ਸਾਈਕੋਲੋਜੀਕਲ ਕੋਈ ਟਰੀਟਮੈਂਟ ਕਰਨਾ ਪੈਂਦਾ, ਤੇ ਉਹਦੀ ਹੁਣ ਸਾਰੇ ਪ੍ਰੋਬਲਮ ਹੀ ਆ ਸਾਰੇ ਥਾਵਾਂ ਉੱਤੇ। ਘਰ ਟੁੱਟ ਜਾਂਦਾ, ਘਰ ਗਰੀਬੀ ਆ ਜਾਂਦੀ ਹੈ। ਇਹ ਜਿਹੜੀ ਸੋਸ਼ਲ ਸਪੋਰਟ ਹੈ ਜਾਂ ਸਾਈਕੋਲੋਜੀਕਲ ਸਪੋਰਟ ਹੈ, ਜਿਹੜੀ ਮਤਲਬ ਕਿ ਭਾਵਨਿਕ ਇਮੋਸ਼ਨਲ ਸਪੋਰਟ ਹੈ, ਉਹ ਕੌਣ ਦੇਣ ਦੀ ਹਾਲਤ 'ਚ ਹੀ ਨਹੀਂ ਰਹਿੰਦੀਆਂ ਫੈਮਲੀਆਂ। ਤੇ ਕਿਸੇ ਦੀ ਜੇ ਫਰਜ਼ ਕੀਤਾ ਕੋਈ ਮੈਰਿਡ ਬੰਦਾ ਤਾਂ ਉਹਦੀ ਵਾਈਫ ਛੱਡ ਜੂ, ਉਹ ਬੱਚੇ ਲੈ ਕੇ ਚਲੀ ਜਾਊਗੀ। ਤੋ ਇਹ ਸਾਰਾ ਕੁਛ ਹੀ ਫਿਰ ਉਸ ਤੋਂ ਉਦੋਂ ਹੋਰ ਲੋਨਲੀ ਹੋ ਜਾਂਦੇ ਆ, ਹੋਰ ਜ਼ਿਆਦਾ ਨਸ਼ਾ ਕਰਦੇ ਆ, ਓਵਰਡੋਜ਼ ਤੱਕ ਦੇ ਕੇਸ ਇਹਨਾਂ ਲੋਕਾਂ ਦੇ ਹੀ ਪਹੁੰਚਦੇ ਆ।
ਇਹ ਸਾਰਾ ਕੁਛ ਇੱਥੇ ਜੁੜਿਆ।
ਇਹ ਹਾਂਜੀ।
ਇਸ ਕਰਕੇ ਬੜਾ ਪੇਚੀਦਾ ਮਸਲਾ, ਇਹਦੇ ਵਿੱਚ ਸੋਸ਼ਲ ਗੱਲ ਵੀ ਬਹੁਤ ਜ਼ਿਆਦਾ ਹੈ, ਸਮਾਜਿਕ ਗੱਲ ਵੀ ਹੈਗੀ ਹੈ, ਆਰਥਿਕ ਵੀ ਹੈਗੀ ਹੈ, ਪਰ ਸਮਾਜਿਕ ਬਹੁਤ ਜ਼ਿਆਦਾ ਹੈ। ਉਹ ਅਸੀਂ ਜਿਹੜਾ ਸਮਾਜ ਛੋਟਾ ਜਿਹਾ ਬਣਾ ਲਿਆ, ਆਪਦੇ ਜਾਣੇ ਬੱਚੇ ਇੱਕ ਕਰਨਾ ਪੈਦਾ, ਦੋ ਬੱਚੇ ਕਰਨੇ ਆ ਪੈਦਾ, ਇਹਦੇ ਨੁਕਸਾਨ ਵੀ ਬਹੁਤ ਹੋਏ ਆ ਸਾਨੂੰ, ਲਗਾਤਾਰ ਹੋ ਰਹੇ ਆ ਆਬਾਦੀ ਘੱਟ ਕਰਨ ਦੇ ਨਾਂ ਉੱਤੇ। ਤੇ ਸਾਡੀ ਪੰਜਾਬ ਦੀ ਆਬਾਦੀ ਤਾਂ ਹੋਰ ਵੀ ਘੱਟ ਹੈ। ਪੰਜਾਬ ਦੀ ਤਾਂ ਪੰਜਾਬ ਦੀ ਆਬਾਦੀ ਇੱਕ ਪੁਆਇੰਟ ਸੱਤ, ਇੱਕ ਪੁਆਇੰਟ ਪੰਜ ਰਹਿ ਗਈ ਤੇ ਪੰਜਾਬ ਆਬਾਦੀ ਉਨੇ ਹੀ ਲੈਵਲ ਤੇ ਰੱਖਣ ਲਈ ਉਹਦੀ ਜਿਹੜੀ ਹੈ ਗਰੋਥ ਹੈ ਉਹਦੀ ਇੱਕ ਪੁਆਇੰਟ ਪੰਜ ਜਾਂ ਇੱਕ ਪੁਆਇੰਟ ਸੱਤ ਤੋਂ ਇੱਕ ਇੱਕ ਪੁਆਇੰਟ ਸੱਤ ਤੋਂ ਜਾਂ ਪੰਜ ਤੋਂ ਵਧਾ ਕੇ ਦੋ ਪੁਆਇੰਟ ਇੱਕ, ਦੋ ਪਰਸੈਂਟ ਤੋਂ ਦੋ ਤੋਂ ਉੱਤੇ ਉੱਤੇ ਹੋਵੇ ਤਾਂ ਤੁਹਾਡਾ ਆਬਾਦੀ ਉਨੀ ਹੀ ਰਹਿ ਸਕਦੀ ਹੈ ਜਿੰਨੀ ਹੈ। ਤੇ ਘੱਟ ਆਬਾਦੀ ਦੀਆਂ ਵੀ ਇਹ ਅਲਾਮਤ ਹੈ ਜਿਹੜੀ ਸਾਡੇ ਜਿਹੜਾ ਜਿਹੜਾ ਅਸੀਂ ਛੋਟੇ ਪਰਿਵਾਰ ਕਰ ਲਏ, ਇਹਦੇ 'ਚ ਕੋਈ ਥੋੜ੍ਹਾ ਜਿਹਾ ਇਮੋਸ਼ਨਲੀ ਫਿਸਲ ਜਾਂਦਾ, ਤਿਲਕ ਜਾਂਦਾ। ਫਰਜ਼ ਕੀਤਾ ਵੀ ਹਸਬੈਂਡ ਵਾਈਫ ਦਾ ਕਿਤੇ ਰੌਲਾ ਪੈ ਗਿਆ ਥੋੜ੍ਹੇ ਜਿਹੇ 'ਚ ਹੀ, ਇੱਕ ਇੱਕ ਉਹਨਾਂ ਚੋਂ ਜਿਹੜਾ ਵੀਕ ਥੋੜ੍ਹਾ ਜਿਹਾ ਇਮੋਸ਼ਨਲੀ ਹੋਇਆ ਉਹ ਫਿਸਲ ਗਿਆ, ਤੇ ਬੰਦੇ ਜ਼ਿਆਦਾ ਫਿਸਲਦੇ ਆ, ਮੁੰਡੇ ਜ਼ਿਆਦਾ ਫਿਸਲਦੇ ਆ, ਤੇ ਤਿਲਕਣਬਾਜ਼ੀ ਉਹਨਾਂ ਦੀ ਜ਼ਿਆਦਾ ਹੁੰਦੀ ਹੈ ਤੇ ਉਹ ਮੁੜ ਕੇ ਨਸ਼ਿਆਂ 'ਚ ਪੈ ਜਾਂਦੇ ਆ ਤੇ ਫਿਰ ਉਹਨਾਂ ਦਾ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਘਰ ਇੱਕ ਵਾਰੀ ਘਰ ਤਾਂ ਠੀਕ ਨਹੀਂ ਹੁੰਦਾ।
ਠੀਕ ਠੀਕ ਠੀਕ
ਇਹ ਵੀ ਸਾਰੀਆਂ ਗੱਲਾਂ ਸੋਸ਼ਲ ਆ ਜਿਹੜੀਆਂ ਸਾਨੂੰ ਸਮਝਣੀਆਂ। ਤੇ ਇਕੱਲੇ ਇਹ ਆ ਜਿਹੜਾ ਪੁਲਿਸ ਦਾ ਦੀ ਵਰਤੋਂ ਤੇ ਐਫ ਆਈ ਆਰ ਦਰਜ ਕਰਦੇ ਤੇ ਜੇਲ੍ਹਾਂ 'ਚ ਸੁੱਟਣ ਨਾਲ ਇਹ ਮਸਲੇ ਹੱਲ ਨਹੀਂ ਹੁੰਦੇ। ਤੇ ਇਹ ਸਾਨੂੰ ਜਿਵੇਂ ਚਾਈਨਾ ਨੇ ਕੀਤਾ ਸੀਗਾ, ਨਸ਼ੇੜੀ ਰਹੇ ਆ ਸਾਰੇ, ਅਫੀਮਚੀ ਸੀ ਤੇ ਉਹ ਸਾਰੇ ਬਣ ਗਏ ਸੀ ਉਹਨਾਂ ਦੇ ਉੱਨੀਵੀਂ ਸਦੀ ਦੇ ਸ਼ੁਰੂ, ਉਹਨਾਂ ਨੇ ਸਾਰੇ ਹੁਣ ਬਿਲਕੁਲ ਕੱਢ ਲਏ ਸਾਰੇ। ਇਹ ਕਈ ਕਿਸਮ ਦਾ ਬੰਦੇ ਨੂੰ ਕੰਮ ਨਹੀਂ ਹੁੰਦਾ, ਵਿਹਲਾ ਬੰਦਾ ਵੀ ਨਸ਼ਾ ਕਰਨ ਲੱਗ ਜਾਂਦਾ। ਤਾਂ ਪਰਿਵਾਰ ਦੇ ਵਿੱਚ ਇਮੋਸ਼ਨਲ ਗੱਲ ਹੁੰਦੀ ਹੈ, ਮੁੜ ਕੇ ਉਹਦੇ ਕੋਲ ਜੌਬ ਨਹੀਂ ਹੈ ਤੇ ਬੇਰੁਜ਼ਗਾਰ ਬੰਦਾ ਵੀ, ਤੇ ਇਹ ਜੌਬ ਹੈ ਨਾ ਜਿਹੜਾ ਜਾਂ ਕੰਮ ਹੈ ਤੁਹਾਡਾ, ਤੇ ਇਹ ਕੰਮ ਤੁਹਾਨੂੰ ਸਾਰਥਕਤਾ ਦਿੰਦਾ ਜ਼ਿੰਦਗੀ ਦੀ, ਵੀ ਸਾਡਾ ਕਿਸੇ ਕੰਮ ਦਾ ਲਾਈਫ ਹੈਗੀ ਹੈ, ਤੇ ਤੁਹਾਨੂੰ ਇਹ ਮਤਲਬ ਕਿ ਇਸ ਕਿਸਮ ਦਾ ਹੌਸਲਾ ਵੀ ਜਿਉਣ ਦਾ ਦਿੰਦਾ ਤੇ ਇਮੋਸ਼ਨਲ ਛੋਟੀਆਂ ਮੋਟੀਆਂ ਗੱਲਾਂ ਨੂੰ ਤੁਸੀਂ ਪਾਰ ਵੀ ਕਰ ਜਾਂਦੇ ਹੋ।
ਠੀਕ
ਇਸ ਕਰਕੇ ਜੌਬ ਦਾ ਹੋਣਾ ਤੇ ਤੁਹਾਡੀ ਸੈਲਫ ਡਿਗਨਿਟੀ ਦਾ ਸਵਾਲ ਹੈ ਤੇ ਹਰ ਬੰਦੇ ਦੀ, ਤੇ ਉਹ ਉਹ ਵੀ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡੀ ਤੁਹਾਡੀ ਸੈਲਫ ਐਸਟੀਮ ਤੇ ਤੁਹਾਡਾ ਆਤਮ ਵਿਸ਼ਵਾਸ ਜਾਂ ਆਤਮ ਆਤਮ ਜਿਹੜੀ ਬੁਲੰਦੀ ਹੁੰਦੀ ਹੈ ਉਹ ਡਿੱਗ ਪੈਂਦੀ ਹੈ, ਤਾਂ ਫਿਰ ਮੁੜ ਕੇ ਨਸ਼ਿਆਂ ਦਾ ਹੀ ਸਹਾਰਾ ਲੈਂਦੇ ਆ ਬੰਦੇ। ਇਹੀ ਹੁੰਦੀ ਹੈ, ਇੱਕ ਵਾਰੀ ਜਿਹੜਾ ਬੰਦਾ ਨਸ਼ਾ ਕਰਦਾ ਉਹ ਆਤਮਿਕ ਤੌਰ ਤੇ ਔਰ ਮਾਨਸਿਕ ਤੌਰ ਤੇ ਗਿਰ ਜਾਂਦਾ, ਥੱਲੇ ਡਿੱਗ ਪੈਂਦਾ ਤੇ ਉਹਨੂੰ ਫਿਰ ਚੁੱਕਣਾ ਬਹੁਤ ਔਖਾ ਹੈ। ਇਹ ਆਹ ਨਸ਼ਿਆਂ ਵਾਲਿਆਂ ਦਾ ਹਾਲ ਹੈ।
ਠੀਕ ਠੀਕ
ਇਸ ਕਰਕੇ ਸਰਬਪੱਖੀ ਇੱਕ ਅਪਰੋਚ ਹੈ ਜਿਹੜੀ ਚੱਲ, ਤੇ ਇਕੱਲਾ ਪੁਲਿਸ ਵਾਲੀ ਅਪਰੋਚ ਨਾਲ ਤੇ ਸਰਕਾਰਾਂ ਦੀ ਅਪਰੋਚ ਨਾਲ ਹੱਲ ਨਹੀਂ ਹੁੰਦਾ।
ਠੀਕ।
ਹਾਂਜੀ।